ਆਹ ਦੇਖੋ ਉਧਰ ਪਾਣੀ ਕਿਹੜਾ ਜਮਾ ਹੋ ਗਿਆ ਉਹ ਚ।
ਹਾਂ, ਉਹ ਬੀਮ ਪਿਆ ਮੂਹਰੇ, ਉਹ ਰੁਕ ਗਿਆ।
ਉਹ ਬੀਮ ਨਹੀਂ, ਉੱਥੇ ਮੋਗੇ ਚ ਕੋਈ ਫਸ ਫੁਸ ਗਿਆ ਥੈਲਾ ਥੂਲਾ।
ਅੱਛਾ, ਪੈਪ ਆਇਆ ਗਿਆ।
ਹੂੰ, ਪੈਪ ਲੈ ਵੀ ਗਲਕਦਾ ਪੂਰਾ ਸੁੱਕਾ ਸੀ ਕਰੂ ਕੁਛ।
ਉਹ ਬਾਈ ਰੋਡੀ ਬੈਠਾ ਟੈਂਕੀ ਵਿੱਚ।
ਉਹ ਟੈਂਕੀ ਵੀ ਪਤਾ ਨਹੀਂ ਕੌਣ ਬੈਠਾ ਉਹ।
ਉਹ ਬੈਠਾ।
ਲਓ ਜੀ, ਮੀਂਹ ਤੇ ਬਾਅਦ ਮੋਟਰ ਵੀ ਨਹੀਂ ਗੇੜਾ ਮਾਰਨ ਆਏ ਤੇ ਮੀਂਹ ਹਟ ਗਿਆ। ਹਵਾ ਚੱਲ ਰਹੀ ਆ ਥੋੜੀ ਥੋੜੀ। ਮੀਂਹ ਕਾਫੀ ਹੋ ਗਿਆ ਜੀ। ਦੇਖਣਾ ਸੁੱਕਾ ਖੇਤ ਤਾਂ ਬਿਲਕੁਲ ਐ ਥੱਲੇ ਤੱਕ ਪੂਰੀ ਗਿੱਲ ਹੋ ਗਈ ਇਹਦੇ ਚ। ਆਏ ਆ ਵੀ ਹੁਣ ਦੋ ਦਿਨ ਮਸ਼ੀਨਾਂ ਨਹੀਂ ਚੱਲਦੀਆਂ। ਉਮੀਦ ਆ ਵੀ ਕੱਲ ਦੀ ਧੁੱਪਾਂ ਲੱਗ ਕੇ ਪਰਸੋਂ ਨੂੰ ਮਸ਼ੀਨ ਚੱਲੂਗੀ। ਸਾਡੇ ਕਿ ਨਹੀਂ ਮੀਂਹ ਕਾਫੀ ਹੋ ਗਿਆ ਜੀ, ਐਨ ਪੂਰਾ ਪਾਣੀ ਖੇਤਾਂ ਵਿੱਚ ਗਿੱਲ ਕਰਤੀ ਪ੍ਰੋਪਰ ਐਨ। ਤੁਸੀਂ ਦੇਖਿਆ ਹੀ ਵੀਡੀਓ 'ਚ ਮੂਹਰੇ ਸ਼ੁਰੂ 'ਚ ਵੀ ਕਿੰਨੀ ਸਪੀਡ ਗੱਲ ਮੀਂਹ ਪੈ ਰਿਹਾ। ਕਣਕਾਂ ਪੂਰੀਆਂ ਐਨ ਬੱਲਾਂ ਗਿੱਲੀਆਂ। ਚਲੋ ਕੱਲ ਦੀ ਧੁੱਪਾਂ ਲੱਗੇ ਤੇ ਉਮੀਦ ਆ ਵੀ ਐ ਪਾਣੀ ਲੱਗ ਰਿਹਾ। ਕੱਲ ਦੀ ਧੁੱਪਾਂ ਲੱਗੇ ਤੇ ਬਾਅਦ ਐਨ ਚੱਲ ਪਊਗਾ, ਪਰਸੋਂ ਨੂੰ ਮਸ਼ੀਨਾਂ ਚੱਲ ਪਊ। ਬਾਕੀ ਦੇਖਦੇ ਆ ਹੁਣ ਕੱਲ ਨੂੰ ਧੁੱਪਾਂ ਕਹੇ ਜੀ ਨਿਕਲਦੀ ਆ। ਖਾਲ ਵਿੱਚ ਪਾਣੀ ਖੜਾ ਹੈ ਨਾ, ਕਿਉਂਕਿ ਖਾਲ ਗਿੱਲੀ ਹੁੰਦੀ ਮਾੜੀ ਮੋਟੀ, ਉਹਦੇ ਕਰਕੇ ਐਨ ਪਾਣੀ ਖੜ ਗਿਆ। ਬਾਕੀ ਕਣਕ ਵਿੱਚ ਤਾਂ ਨਹੀਂ ਖੜਿਆ, ਊਂ ਖੇਤ ਗਿੱਲੇ ਪੂਰੇ ਹੋ ਗਏ। ਹਵਾ ਸੋਹਣੀ ਚੱਲੀ ਆ ਜਿਹਦੇ ਨਾਲ ਖੇਤਾਂ ਵਿੱਚ ਐ ਨਮੀ ਆ ਗਈ। ਬਾਕੀ ਹੁਣ ਕੱਲ ਦਾ ਦਿਨ ਲਾ ਕੇ ਪਰਸੋਂ ਤੱਕ ਮਸ਼ੀਨਾਂ ਐਨ ਸਾਰੇ ਏਰੀਏ 'ਚ ਪ੍ਰੋਪਰ ਚੱਲ ਜੂ। ਬਾਕੀ ਕਈ ਜਗ੍ਹਾ ਖਬਰ ਆਈ ਹੈ ਵੀ ਜ਼ਿਆਦਾ ਮੀਂਹ ਵੀ ਆ। ਸਾਡੇ ਕਿ ਨਹੀਂ ਉਰੇ ਰੋਪੜ ਏਰੀਏ ਵਿੱਚ ਤਕਰੀਬਨ ਸ਼ਾਮ ਜੇ ਨੂੰ ਮੀਂਹ ਪਿਆ ਚਾਰ ਕੁ ਵਜੇ ਤੇ ਸਟਾਰਟ ਹੋ ਕੇ, ਲਾਇਆ ਤਾਂ ਪੰਦਰਾਂ ਵੀਹ ਮਿੰਟ ਹੀ ਆ, ਪਰ ਐ ਪੂਰੀ ਸਪੀਡ ਗੱਲ ਪੈ ਕੇ ਦੁਬਾਰਾ ਮੌਸਮ ਸਾਫ਼ ਹੋ ਗਿਆ। ਹੁਣ ਤੇ ਬਾਅਦ ਮੌਸਮ ਸਾਫੇ ਦੱਸਿਆ ਗਿਆ ਵੀ ਹੁਣ ਨਹੀਂ ਮੀਂਹ ਹੈਗਾ। ਚਲੋ ਰੱਬ ਕਿਰਪਾ ਰੱਖੇ, ਨਾ ਮੀਂਹ ਪਵੇ ਤਾਂ ਚੰਗੀ ਗੱਲ ਆ, ਕਿਉਂਕਿ ਹੁਣ ਮੀਂਹ ਦੀ ਲੋੜ ਵੀ ਹੈ ਨਹੀਂ ਇੰਨੇ। ਕਣਕਾਂ ਵੱਢ ਹੋ ਜਾਣ ਉਹ ਤੇ ਬਾਅਦ ਪੈ ਜਾਵੇ। ਬਾਕੀ ਬਰਸੀਨ ਸਾਰੇ ਉਲਝਾ ਤੇ ਮੀਂਹ ਨੇ ਐ ਚੰਗੀ ਤਰ੍ਹਾਂ ਸਾਰੇ ਉਲਝਾ ਕੇ ਸੜਤੇ। ਚਲੋ ਕੋਈ ਨਹੀਂ, ਹੁਣ ਵੀ ਮੌਸਮ ਸਾਫ਼ ਹੋ ਜਾਵੇ, ਬਹੁਤ ਚੰਗੀ ਗੱਲ ਆ, ਰੱਬ ਕਿਰਪਾ ਰੱਖੇ। ਚਲੋ ਮਿਲਦੇ ਆ ਜੀ ਕਿਸੇ ਅਗਲੀ ਵੀਡੀਓ ਵਿੱਚ, ਜਦ ਲਈ ਸਤਿ ਸ੍ਰੀ ਅਕਾਲ ਜੀ।